ਪਹਿਲਾਂ ਤਾਂ ਮੈਂ ਕਹੂੰਗਾ ਕਿ ਜੋ ਹਰ ਵੀਰ ਨਾਲ ਹੋਇਆ ਰੱਬ ਨਾ ਕਰੇ ਕਿ ਕਿਸੇ ਵੀ ਪਰਦੇਸ਼ ਦੇਸ਼ ਜਾਂ ਕਿਸੇ ਵੀ ਕੌਮ ਦੇ ਬੱਚੇ ਨਾਲ ਉਹ ਹੋਵੇ ਜੋ ਅਮਨਦੀਪ ਸਿੰਘ ਉਹਦੇ ਫਾਦਰ ਨੇ ਪਿਤਾ ਨੇ ਮੈਂ ਕਹਿ ਸਕਦਾ ਕਿ ਆਪਾਂ ਖੜ੍ਹ ਸਕਦੇ ਆ ਨਾਲ ਪਰ ਜੋ ਉਹਨਾਂ ਦਾ ਦੁੱਖ ਹੈ ਜੋ ਆਪਾਂ ਸਮਾਜ ਵਿਚ ਛੱਡਦੇ ਆਂ ਬੱਚੇ ਦਾ ਜ਼ਨਾਚਾ ਜਾਂ ਉਹਦੀ ਚਿਤਾ ਨੂੰ ਅਗਨੀ ਇਹ ਸਭ ਤੋਂ ਵੱਡਾ ਬੋਝ ਹੁੰਦਾ ਜੋ ਅਮਨਦੀਪ ਸਿੰਘ ਨੇ ਪਿਛਲੇ ਦਿਨਾਂ 'ਚ ਆਪੇ ਮੋਢਿਆਂ ਤੇ ਹੰਡਾਇਆ ਜਾਂ ਕਹਿ ਲੋ ਆਪਦੀ ਜ਼ਿੰਦਗੀ 'ਚ ਉਹਦੇ ਪੀਤੇ ਆ ਹੁਣ ਗੱਲ ਆਉਂਦੀ ਹੈ ਕਿ ਹੋਇਆ ਕਿਉਂ ਹੈ اس بچے نے اے ہو جا کی تاسی کہ او آلے سارا کچھ ہو گیا میں تم دسا بچے نے نہیں بچہ جس خطے چ پیدا ہویا ہے جس قوم پیدا ہویا ہے انہیں ضرور پچھلے سالت کام ہے جو ہویا ہے لیکن ساری قوم دوشی نہیں گی

ਜੋ ਵੋਟਾਂ ਲੈਂਦੇ ਨੇ ਪੋਲਿਟਿਕਲ ਪਾਰਟੀਆਂ ਚਲੋ ਨੈਸ਼ਨਲ ਪਾਰਟੀਆਂ ਦਾ ਸੀ ਇਹੋ ਜੀਆਂ ਸਾਨੂੰ ਵਹਿਮ ਸੀ ਉਹ ਵਹਿਮ ਨਿਕਲ ਚੁੱਕਿਆ ਹੈ ਕਿ ਇਹ ਪੰਜਾਬ ਦੇ ਹਿੱਤ ਅੰਨਾ ਵੀ ਸੋਚ ਸਕਣ ਕਿ ਸਾਡੇ ਪੰਥ ਦੇ ਨਾਂ ਤੇ ਜੋ ਪੋਲਿਟਿਕਸ ਕਰ ਰਹੇ ਨੇ ਉਹਨਾਂ ਚੋਂ ਕਿੰਨੇ ਕ ਬੰਦੇ ਬੋਲੇ ਨੇ ਉਹਨਾਂ ਪਾਰਟੀਆਂ ਚੋਂ ਕਿ ਪੰਜਾਬ ਨਾਲ ਜੋ ਧੱਕਾ ਹੋ ਰਿਹਾ ਹੈ ਜੋ ਇਸ ਦੇ ਇਸ ਸੰਵਿਧਾਨ ਹੈ ਉਹ ਹਿਮਾਚਲ ਇਸਤੇਮਾਲ ਕਰ ਰਿਹਾ ਹੈ ਉੱਤਰਾਖੰਡ ਈਸਟਰਨ ਸਟੇਟ ਸਾਊਥ ਸਟੇਟ ਤਾਂ ਪੰਜਾਬ ਨਹੀਂ ਇਸਤੇਮਾਲ ਕਰ ਸਕਦਾ ਆ ਤੁਹਾਡੇ ਨਾਲ ਹੈ ਹਿਮਾਚਲ ਉੱਥੇ 118 ਸੈਕਸ਼ਨ ਦੇ ਤਹਿਤ ਉਹਨਾਂ ਨੇ ਇੱਕ ਆਪਦਾ ਕਾਨੂੰਨ ਬਣਾਇਆ ਜਿਹਨੂੰ ਉਹ ਬੋਨਫਾਈਡ ਆਂਦੇ ਨੇ ਬੋਨਫਾਈਡ ਮੀਨ ਜਿਵੇਂ ਆਪਾਂ ਡੋਮਿਸાઇલ ਕਹਿ ਕੇ ਕਹਿ ਰਹੇ ਹਾਂ ਉਹਨਾ ਫਾਈਟ ਮੀਨ ਮੂਲ ਨਿਵਾਸੀ ਔਰ ਮੈਂ ਤੁਹਾਨੂੰ ਇੱਕ ਛੋਟੀ ਜੀ ਗੱਲ ਦੱਸ ਦਿਆਂ ਔਰ ਮੈਂ ਇਨਾ ਕੈਮਰਾ ਰਾਈ ਉਹਨਾ ਪੰਜਾਬ ਦੇ ਦੁਖੀਆਂ ਨੂੰ ਵੀ ਇਹ ਗੱਲ ਦੱਸਣਾ ਚਾਹੂੰਗਾ ਕਿ ਕੀ ਸਾਡੇ ਮੁੱਖ ਮੰਤਰੀ ਨੇ ਨਹੀਂ ਬੋਲਿਆ ਸੀ ਕਿ ਇਹਦਾ ਇਨਕ੍ਰਿਮੀਨੇਸ਼ਨ ਇਹਦਾ ਬਹੁਤ ਧੱਕਾ ਹੋ ਰਿਹਾ ਪੰਜਾਬ ਦੇ ਬਾਹਰਲੇ ਪ੍ਰਵਾਸੀਆਂ ਨਾਲ ਕੀ ਇਹ ਹਿਮਾਚਲ 1972 ਤੋਂ ਧੱਕਾ ਕਰ ਰਿਹਾ ਹੈ

ਕਿਉਂਕਿ ਜਦੋਂ ਆ ਨਹਿਰਾਂ ਕੱਟੀਆਂ ਗਈਆਂ ਜਦ ਕਿ ਮੈਂ ਕਹੂੰਗਾ ਉਹ ਨਹਿਰ ਵੀ ਸਾਡੀ ਹਿੱਕ ਤੇ ਨਿਕਲੀ ਐ ਜਦੋਂ ਕੱਟੀ ਗਈ ਤਾਂ ਸਾਡੇ ਬਹੁਤ ਸਾਰੇ ਪੰਜਾਬੀਆਂ ਨੇ ਉਧਰ ਜ਼ਮੀਨਾਂ ਲੈ ਲਈਆਂ ਹਨੂਮਾਨਗੜ੍ਹ ਗੰਗਾ ਨਗਰ ਈਵਨ ਮੀਕਾਨੇਰ ਤੱਕ ਤਾਂ ਉੱਥੋਂ ਦੇ ਰਾਜਸਤਾਨੀਆਂ ਨੂੰ ਲੱਗਿਆ ਸਰਕਾਰ ਨੂੰ ਲੱਗਿਆ ਕਿ ਯਾਰ ਇਹ ਤਾਂ ਪੰਜਾਬੀ ਆ ਗਏ ਸਾਰੀ ਜ਼ਮੀਨें ਖਰੀਦ ਲੈਣਗੇ ਤਾਂ ਉਹਨਾਂ ਨੇ ਇੱਕ ਕਾਨੂੰਨ ਬਣਾਤਾ ਮੈਂ ਬਿਲਕੁਲ ਵਿਰੋਧੀ ਨਹੀਂ ਉਸ ਕਰੂੰਗਾ ਹਰ ਜ਼ੂਬੇ ਨੂੰ ਹੱਕ ਆਪ ਦੀ ਸੰਸਕ੍ਰਿਤੀ ਆਪ ਦਾ ਕਲਚਰ ਆਪ ਦਾ ਤੁਸੀਂ ਕਹਿੰਦੇ ਹੋ origignal ਕੈਰੇਕਟਰ ਬਚਾਉਣ ਦੀ ਉਹਨਾਂ ਨੇ ਬਣਾ ਲਿਆ ਸਾਊਥ ਨੇ ਬਣਾ ਲਿਆ ਪਰ ਅਸੀਂ ਕਿੱਥੇ ਸੀ ਸਾਡੇ ਲੀਡਰ ਕਿੱਥੇ ਸੀ ਜੋ ਪੰਥ ਦੀ ਦੋਹਾਈ ਦਿੰਦੇ ਆ ਉਹ ਕਿੱਥੇ ਸੀ ਕੀ ਉਹਨਾਂ ਨੂੰ ਦੀਦਾ ਨਹੀਂ ਸੀ ਕਿ ਪੰਜਾਬ ਕੋਲੇ ਮੈਂ ਤੁਹਾਨੂੰ ਅੱਜ ਵੀ ਦੱਸ ਦਿਆਂ ਅੱਜ ਜੋ ਹਾਲ ਹੈ ਸਾਡਾ ਇਨ੍ਹਾਂ ਲੀਡਰਾਂ ਕਰਕੇ ਹੈ ਪੰਜਾਬ ਪਾਣੀ ਦੇ ਨਾਂ ਤੇ ਦੇਸ਼ਤਾ ਜਾਂ ਪ੍ਰਦੇਸ਼ ਦਾ ਨਾਂ ਹੈ ਪਹਿਲਾਂ ਵੀ ਸੀ ਪੰਚਨਾਬ ਉਦੋਂ ਪਹਿਲਾਂ ਵੀ ਸੀ ਸਬਤ ਸਿੰਧੂ ਸਿਰ ਪਾਣੀ ਦੇ ਨਾਂ ਤੇ ਤੇ ਸਾਡੇ ਕੋਲੇ ਪਾਣੀ ਕਿੰਨਾ ਸੀ 160 ਐਫਐਸ

ਔਰ ਰਾਜਸਥਾਨ ਕੋਵੇ ਵੀ ਹੈ ਇਹ ਉਹ ਚੀਜ਼ ਦੀ ਗੱਲ ਹੋ ਰਹੀ ਹੈ ਜਿਹੜਾ ਸਾਡਾ ਇੱਕੋ ਇੱਕ ਵਾਹਨ ਕੁਦਰਤੀ ਸੋਮਾ ਹੈ ਇਹ ਕੀ ਦੀ ਬਦੌਲਤ ਗਿਆ ਹੈ ਇਹ ਸਾਡੇ ਲੀਡਰਾਂ ਕਰਕੇ ਮੈਂ ਕਹਣਾ ਆ ਵੀ ਸਕਦਾ ਹੈ ਕਦੋਂ ਕਦੋਂ ਕੀਨੇ ਕੀ ਕੀ ਚੰਦ ਚਾੜੇ ਪਰ ਕੀ ਅਸੀਂ ਸਮਝਾਂਗੇ ਅਸੀਂ ਕਦੇ ਵੀ ਪੰਜਾਬ ਦੀ ਗੱਲ ਕਰਾਂਗੇ ਜਦੋਂ ਕਿਤੇ ਇਹਨਾਂ ਨੂੰ ਚੋਣ ਲੱਗੀਏ ਵੋਟ ਪਾਉਣ ਲੱਗੀਏ ਪੰਜਾਬ ਦੇ ਹਿੱਤ ਦੀ ਗੱਲ ਕਰਨ ਲੱਗੀਏ ਇਹਨਾਂ ਦੀਆਂ ਗਵਾਰਦਾਰੀਆਂ ਨੂੰ ਪਛਾਣਾਂਗੇ ਜਾਂ ਸਿਰਫ ਜਿੰਦਾਬਾਦ ਮਰਦਾਬਾਦ ਇਹ ਹਿੰਦੂ ਹੈ ਇਹ ਸਿੱਖ ਹੈ ਇਹ ਦਾਲਤ ਹੈ ਇਹ ਜੱਟ ਹੈ ਇਹ ਬ੍ਰਾਹਮਣ ਹੈ ਇਹ ਸ਼ੂਤਰ ਹੈ ਕਹਿ ਕੇ ਵੋਟ ਪਾ ਦਿਆਂ ਗਿਆ ਔਰ ਉਹ ਸਾਨੂੰ ਲੁਪੀ ਜਾਣਗੇ ਬਸ ਮੈਂ ਅੱਜ ਤੁਹਾਨੂੰ ਇੱਕ ਮੋਟੀ ਗੱਲ ਜ਼ਰੂਰ ਕਹਿਣਾ ਆਂ ਜਿਹੜੀ ਗੱਲ ਸਮਝ ਲਿਓ ਜੇ ਦੋ ਕਸਮ ਦੇ ਬੰਦੇ ਅੱਜ ਦੀ ਡੇਟ 'ਚ ਜੋ ਸਾਡੀ ਇੱਕ ਲਹਿਰ ਚੱਲੀ ਆ ਨੋ ਡਾਊਟ ਸਾਡੇ ਦੁੱਖ ਤੇ ਖੜੀ ਹੋਈ ਐ ਪਰਮਜੀਤ ਉਹ ਰਾਣੇ ਬੜੀ ਵਧੀਆ ਗੱਲ ਕਹੀ ਸੀ ਜੇ ਮੈਂ ਕਹਿ ਲਵਾਂ ਬੜੀ ਸੱਚੀ ਗੱਲ ਕਹੀ ਸੀ ਕਿ ਜਦੋਂ ਕਿਸੇ ਮਾਸੂਮ ਦੀ ਚੀਖ ਨਿਕਲਦੀ ਆ ਜਾਂ ਜਿਹਦੇ ਨਾਲ ਤਸ਼ੱਦਦ ਹੋਇਆ ਹੋਵੇ ਤਾਂ

ਜੋ ਬੰਦਾ ਅੱਜ ਕਹੇ ਕਿ ਜਿਹੋ ਜੇ ਹਾਲਾਤ ਨੇ ਐਹੋ ਜੇ ਰਹਿਣ ਦਿਓ ਤਾਂ ਸਮਝ ਲਿਓ ਜੇ ਉਹ ਪੰਜਾਬ ਵਿਰੋਧੀ ਆ ਪੰਜਾਬ ਵਿਰੋਧੀ ਆ ਔਰ ਜਿਹੜਾ ਬੰਦਾ ਇਸ ਅੰਦੋਲਨ ਨੂੰ ਇਸ ਲਹਿਰ ਨੂੰ ਕੁਛ ਗਲਤ ਰੂਪ ਦੇਣਾ ਚਾਵੇ ਕਿ ਫਲਾਣੇ ਨੂੰ ਵੱਡ ਦੇਓ ਉਹਨੂੰ ਪਜਾ ਦੇਓ ਉਹ ਵੀ ਉਹਨਾਂ ਹੀ ਵਿਰੋਧੀ ਐ ਮੈਂ ਦੱਸ ਦਿੰਨਾ ਕਿਉਂ ਉਹ ਜਬਾਤ ਸਾਰੇ ਲੋਕ ਅਣਜਾਣੇ ਚ ਵੀ ਤੁਰ ਸਕਦੇ ਨੇ ਇਸੇ ਲਈ ਮੈਂ ਇੱਥੇ ਖੜ ਕੇ ਗੱਲ ਕਹਿ ਰਿਹਾ ਕਿ ਆਪ ਦੇ ਐਕਟ ਤੇ ਕੰਟਰੋਲ ਰੱਖਿਓ ਜੇ ਆਪ ਦੀ ਕਿਸੇ ਵੀ ਕਿਰਿਆ ਤੇ ਕੰਟਰੋਲ ਰੱਖਿਓ ਜੇ ਆਪਾਂ ਉਹ ਕਾਨੂੰਨ ਲੈਣਾ ਜੋ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਹੈ ਆਪਾਂ ਕੋਈ ਜੱਗੋ ਤੇਰਵੀਂ ਗੱਲ ਨਹੀਂ ਮੰਗ ਰਹੇ ਜੋ ਕਿਸੇ ਨਾ ਕਿਸੇ ਸਟੇਟ ਦੇ ਵਿੱਚ ਹੈ ਮੈਨੂੰ ਦੱਸੋ ਕੀ ਪੰਜਾਬ ਦੇ ਮੁੰਡਿਆਂ ਨੂੰ ਪੰਜਾਬ 'ਚ ਨੌਕਰੀ ਨਹੀਂ ਮਿਲਨੀ ਚਾਹੀਦੀ ਕੀ ਸਾਡੀ ਨੌਕਰੀਆਂ ਜੋ ਸਟੇਟ ਦੀਆਂ ਨੇ ਉਹਨਾਂ ਦਾ ਤਾਲੁਕ ਪੰਜਾਬੀ ਨਾਲ ਨਹੀਂ ਚਾਹੀਦਾ ਕੀ ਪੰਜਾਬ ਦੀ ਜ਼ਮੀਨ ਖੇਤੀਬਾੜੀ ਵਾਲੀ ਜ਼ਮੀਨ ਸਿਰਫ ਖੇਤੀਬਾੜੀ ਵਾਲਾ ਬੰਦਾ ਹੀ ਲੈ ਸਕੇ ਇਹ ਨਹੀਂ ਚਾਹੀਦਾ ਇਹਦੇ ਨਾਲ ਹੀ ਦਾ ਪੰਜਾਬ ਬਚੂਗਾ ਤੇ ਜਿਹੜੇ ਬੰਦੇ ਇਹ ਨਹੀਂ ਚਾਹ ਰਹੇ ਜੋ ਇਹਦਾ ਵਿਰੋਧ ਕਰ ਰਹੇ ਨੇ ਸਮਝਣਿਓ ਜੇ ਕਿ ਉਹ ਪੰਜਾਬ ਦੇ ਦੋਖੀ ਨਹੀਂ ਉਹ ਪੰਜਾਬ ਨੂੰ ਜਿਵੇਂ ਪਹਿਲਾਂ ਸੈਂਟਰ ਦੀ ਝੋਲੀ 'ਚ ਸੁੱਟ ਚੁੱਕੇ ਨੇ ਹੁਣ ਵੀ ਚਾਹ ਰਹੇ ਨੇ ਮੈਨੂੰ ਦੱਸੋ ਅਸੀਂ ਪੰਜਾਬ 'ਚ ਇਨਸਾਨੀਅਤ ਵਿਰੋਧੀ ਕਿਵੇਂ ਹੋ ਗਏ ਕਿ ਡੋਮਿਸਾਈਲ ਦਾ ਕਾਨੂੰਨ باقی اس کے ٹچ نہیں گا تو اسی مان لیا یہ اسی مانگ لیا تا گناہ ہو گیا ہے کوئی دسو گا آج وہ بندہ سیا جینے ہر ویر نہ چرندگی کیتی ہے اے بندہ ست سال دی قید پخت کے آیا ہے اور وہ بھی ریپ دے کیس جو. ست سال دی

ਤੇ ਬਹੁਤ ਸਾਰੀਆਂ ਪਾਰਟੀਆਂ ਦੇ ਪ੍ਰਧਾਨ ਬੋਲਣਗੇ ਆ ਕਾਂਗਰਸ ਵਾਲਾ ਆਂਦਾ ਆਂਦਾ ਜੀ ਇੱਕ ਬੰਦੇ ਦੀ ਸਜ਼ਾ ਕੌਮ ਨੂੰ ਕਿਉਂ ਦੇ ਰਹੇ ਐ ਮੈਂ ਇਧੀਆਂ ਦੋ ਗੱਲਾਂ ਕਰੂੰਗਾ ਅਸੀਂ ਕੌਮ ਨੂੰ ਨਹੀਂ ਦੇ ਰਹੇ ਅਸੀਂ ਕਿਸੇ ਦੇ ਵਿਰੋਧੀ ਨਹੀਂ ਗਏ ਅਸੀਂ ਪੰਜਾਬ ਦੇ ਵੱਲ ਐ ਪੰਜਾਬ ਦੇ ਪੱਖ ਚ ਐ ਅਸੀਂ ਚਾਹ ਰਹੇ ਆ ਪੰਜਾਬ ਲਈ ਕਾਨੂੰਨ ਬਣੇ ਪਰ ਮੈਂ ਉਸ ਪ੍ਰਧਾਨ ਤੋਂ ਪੁੱਛੂੰਗਾ 84 84 ਤੁਸੀਂ ਦਿੱਲੀ 'ਚ ਕੀ ਕੀਤਾ ਸੀ ਉਹਦਾ ਜਵਾਬ ਦਿਓਗੇ ਨਾ ਜਵਾਬ ਥੋੜੀ ਦੇਣਾ ਇਹਨਾਂ ਨੇ ਇਹ ਤਾਂ ਇੱਕ ਸੌੜੀ ਪੰਜਾਬੀ ਵਿਰੋਧੀ ਰਾਜਨੀਤੀ 'ਚ ਇੰਟਰਸਟਡ ਨੇ ਸੋ ਮੇਰੀ ਇੱਕ ਗੱਲ ਪਲੀਜ਼ ਕੰਨ ਖੋਲ ਕੇ ਇਹ ਦਿਮਾਗ ਪੂਰੀ ਤਰ੍ਹਾਂ ਨਾਲ ਬਿਠਾ ਲਿਓ ਜੀ ਜੋ ਕਾਨੂੰਨ ਆਪਾਂ ਹੁਣ ਇਥੋਂ ਮੈਮੋਰੰਡਮ ਦੀ ਸ਼ਕਲ 'ਚ ਜਾ ਕੇ ਡਿਪਟੀ ਕਮਿਸ਼ਨਰ ਨੂੰ ਦੇਣਾ ਉਹ ਕਾਨੂੰਨ 10 ਮਹੀਨੇ ਪਹਿਲਾਂ ਵੀ ਅਸੀਂ ਆ ਮੁੱਖ ਮੰਤਰੀ ਨੂੰ ਦੇ ਚੁੱਕੇ ਹਾਂ ਇਹਦੇ ਕੰਨ ਤੇ ਜੂਨੀ ਸਰਕੀ ਉਦੋਂ ਵੀ ਕੁੰਬੜਾ ਦੇ ਵਿੱਚ ਦੋ ਹੁੰਡੇ ਸਾਡੇ ਮਾਰੇ ਗਏ ਸੀ ਇੱਕ ਐਸੀ ਇੱਕ ਬੀਸੀ ਔਰ ਮਾਰੇ ਵੀ ਪ੍ਰਵਾਸੀਆਂ ਨੇ ਸੀ ਔਰ ਮੈਂ ਉਥੇ ਖੜਕੇ ਵੀ ਇਹਨਾਂ ਦੀ ਐਡਮਿਨਿਸਟ੍ਰੇਸ਼ਨ ਨਾਲ ਇਹਨਾਂ ਦੀ ਪੁਲਿਸ ਨਾਲ ਲੋਕਾਂ ਦੇ ਵਿੱਚ মিডিਏ ਦੀ ਹਾਜ਼ਰੀ ਚ ਗੱਲ ਕੀਤੀ ਸੀ ਤੇ ਮੈਂ ਪੁੱਛਿਆ ਸੀ ਉਹਨਾਂ ਨੂੰ ਕਿ ਕਿਵੇਂ ਰੋਕੂਗੇ ਤਾਂ ਫੇਰ ਆnde ਜੀ ਤੁਹਾਨੂੰ ਕੀ ਲੱਗਦਾ ਮੈਂ ਇੱਕੋ ਗੱਲ ਕਹੀ ਸੀ ਕਿ ਜਦੋਂ ਕਾਨੂੰਨ ਬਣੂਗਾ ਉਹ ਬਾਅਦ ਦੀ ਗੱਲ ਹੈ ਉਦੋਂ ਤੱਕ ਜਦੋਂ ਵੀ ਤੁਸੀਂ ਵੈਰੀਫਿਕੇਸ਼ਨ ਕਰਨੀ ਹੈ ਇਨਾਂ ਦੇ ਇਥੋਂ ਦੇ ਡਾਕੂਮੈਂਟ ਦੀ ਨਹੀਂ ਕਰਨੀ ਇਨਾਂ ਦੇ ओरिजिनल ਡਾਕੂਮੈਂਟ ਦੀ ਕਰੋ ਜਿੱਥੋਂ ਇਹ ਆਏ ਨੇ ਇਹ ਜ਼ਰੂਰੀ ਹੈ ਕਿ ਜੇ ਹੋਇਆ ਅੰਗਾ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਅੱਜ ਆਪਾਂ ਹਰ ਵੀਰ ਨੂੰ ਇੱਥੇ ਹੀ ਖੇਡਦਾ ਵੇਖਦੇ ਹੁੰਦੇ ਪਰ ਇਹ ਨਹੀਂ ਕਰਨ ਦੇਣਗੇ ਕਿ ਇਹ ਮੁੱਖ ਮੰਤਰੀ ਦੱਸੂਗਾ ਇਹਦੇ ਪਿੱਛੇ ਵਜ੍ਹਾ ਕੀ ਹੈ ਨਾ ਕਰਨ ਦੀ ਕਿ ਉਹ ਐਸਐਸਪੀ ਜੋ ਮੂੰਹ ਚੱਕ ਚੱਕ ਕੇ ਬੋਲ ਰਹੇ ਨੇ ڈی آئی جی ڈی جی پی چیپ سیکٹری منتری دسنگے کہ ایک قانون گیر سفیدانے کا ہے جو اسی مانگ رہے ہیں تو جی سفیدانے کا ہے تو پھر وجہ کی ہے نام بڑھاؤں دی کارن کی ہے میں داستے میں کی ہے انیس سو پچان نمیچ ساڑھے ایک نوٹیفکیشن جاری کی تھی سی پنجاب سرکار نے کہ کوئی بھی باہر لا بندہ एससी जब इसी ਸਾਡੇ ਜੋ ਦਲਤ ਭਰਾ ਨੇ ਜਬ ਇੱਕ ਵਡ ਕਲਾਸ ਵਾਲੇ ਨਹੀਂ ਉਹੋ ਜਿਹਾ ਸਰਟੀਫਿਕੇਟ ਬਾਹਰੋਂ ਆ ਕੇ ਇੱਥੇ ਬਣਾ ਨਾ ਸਕੇ ਉਹ ਗੈਰ ਕਾਨੂੰਨੀਆ ਨੋਟੀਫਿਕੇਸ਼ਨ ਜਾਰੀ ਹੋਈ ਹੈ ਪਰ ਇੱਥੇ ਆ ਕੇ ਸਾਰੇ ਬੰਦੇ ਆਪ ਦਾ ਉਹ ਜਾਤੀਗਤ ਸਰਟੀਫਿਕੇਟ ਬਣਾਉਂਦੇ ਨੇ ਤੇ ਪ੍ਰਵਾਸੀ ਅੱਗੇ ਕੇ ਉਹਦੀ ਸਹਿਤਾ ਲੈਂਦੇ ਨੇ ਔਰ ਇਹ ਗੱਲ ਮੈਨੂੰ ਕੁੰਬੜਾਂ ਦੇ ਵਿੱਚ ਜੋ ਪਰਿਵਾਰ ਪੀੜਤ ਸੀ ਉਹਨਾਂ ਨੇ ਸਾਹਮਣੇ ਬਹਿ ਕੇ ਦੱਸੀ ਮੈਂ ਕਿਹਾ ਯਾਰ ਇਹ ਕਿਉਂ ਹੁੰਦਾ ਹੈ ਕਾਰਨ ਕੀ ਹੈ ਮੋਟਿਵ ਕੀ ਹੈ ਆਂਦੇ ਜੀਏ ਇਕੱਠੇ ਹੋ ਕੇ ਵੋਟਾਂ ਪਾਉਂਦੇ ਨੇ ਤੇ ਆਪਾਂ ਇਕੱਲੇ ਇਕੱਲੇ ਐ ਇਸ ਲਈ ਇਹਨਾਂ ਨੂੰ ਪ੍ਰੀਫਰੈਂਸ ਮਿਲਦੀ ਐ ਹੁਣਾ ਰਾਹੁਲ ਗਾਂਧੀ ਨੇ ਰੌਲਾ ਪਾਇਆ ਸਰ ਸਰ ਦੇ ਤਹਿਤ ਇਹ ਬਹੁਤ ਵੱਡੀ ਗੱਲ ਐ ਮੈਂ ਤੁਹਾਨੂੰ ਦੱਸ ਦਿਆਂ ਉਨੇ ਕਰਨਾਟਕਾ ਦੀ ਉਦਾਹਰਨ ਦਿੱਤੀ ਸੀ ਕਿ ਮਹਾਰਾਸ਼ਟਰ ਦੇ ਵਿੱਚ ਬੇਈਮਾਨੀ ਹੋ ਗਈ ਬੜੇ ਥਾਂਈ ਹੋ ਗਈ ਤਾਂ ਇੱਕ ਦੇਸ਼ ਦਾ ਹਿੱਸਾ ਉਹਨੂੰ ਬਣਾਉ ਪਚਾਉਣ 'ਚ ਲੱਗਿਆ ਇੱਕ ਕਹਿ ਰਿਹਾ ਨਹੀਂ ਜੋ ਹੋਇਆ ਸੀ ਸਹੀ ਐ ਪਰ ਜਦੋਂ ਮਸਲਾ ਪੰਜਾਬ ਦਾ ਹੋਇਆ ਤਾਂ ਸਾਰੇ ਇਕੱਠੇ ਹੋ ਜਾਣਗੇ ਕਿ ਆਪਾਂ ਪੰਜਾਬ ਵਾਲੇ ਇਕੱਲੇ ਹੋਵਾਂਗੇ ਪੰਜਾਬ ਦੀ

ਇਹ ਲੜਾਈ ਸ਼ੁਰੂ ਹੋਗੀ ਮੈਂ ਤੁਹਾਨੂੰ ਇੱਕ ਛੋਟੀ ਜੀ ਉਦਾਹਰਣ ਦੇ ਦਿੰਦਾ ਇੱਕ ਸਾਲ ਪਹਿਲਾਂ ਪੰਚਾਇਤੀ ਦੇ ਇਲੈਕਸ਼ਨ ਸੀ ਇੱਕ ਪਿੰਡ ਹੈ ਜਗਤਪੂਰਾ ਮੋਹੱਲੀ ਉਸ ਪਿੰਡ 'ਚ 6600 ਪਰਵਾਸੀਆਂ ਦੀ ਵੋਟ ਬਣਾ ਦਿੱਤੀ ਗਈ ਔਰ ਪਿੰਡ ਦੀ ਵਸੂਲ ਸੀ 900 ਉਹ ਪਿੰਡ ਵਾਲੇ ਵਿਚਾਰੇ ਰੋਪੇ ਬੋਲ पे ਅਸੀਂ ਵਿਕਾਏ ਇੱਕ ਇੱਕ ਘਰ 'ਚ ਜਿਹਦਾ ਰਾਹੁਲ ਗਾਂਧੀ ਨੇ ਜ਼ਿਕਰ ਕੀਤਾ ਹੈ ਨਾ ਕਿ ਕਰਨਾਟਕਾ 'ਚ 80 ਵੋਟਾਂ ਬਣਾਤੀਆਂ ਇੱਕ ਘਰੇ ਸਾਡੇ ਪੰਜਾਬ 'ਚ ਇੱਕ ਸਾਲ ਪਹਿਲਾਂ ਅਸੀਂ ਖੁਦ ਖੜ ਕੇ ਕਿਹਾ ਕਿ ਇੱਕ ਘਰ 'ਚ 2-200 2.5 250 ਵੋਟ ਬਣਾ ਦਿੱਤੀ ਗਈ ਹੈ ਔਰ ਬਣਾਈ ਕਿਨੇ ਸੀ ਉਥੋਂ ਦੇ ਲੋਕਲ ਐਮਐਲਏ ਨੇ ਇਹਨਾਂ ਨੂੰ ਸ਼ਰਮ ਸ਼ਰਮ ਨਹੀਂ ਆਉਂਦੀ ਨਾ ਨਹੀਂ ਆਉਂਦੀ چپ کر کے بہ جان گے ٹھیک ہے جو مرضی بنے سنیا بماریاں گرست ہو دے محل بن گئے کی دھونوں نہیں پتا گا پتا ہے پر میری منی ہو من کہ آج جو لہر چلی جو پرمجید نے بہت سونی گل کہی اب دسان دن پر جانے بنتی ہے یاد رکھے ہو جی یاد پنجاب دا کوئی اس طرح نہ ماریا جائے کم سے کم جو دیش دے باقی قانون تا بنا لگے اپنا کوئی پارٹی نو کھڑی ہو کے دستے کوئی یونین ਕੋਈ ਸੰਸਥਾ ਕੋਈ ਫਿਰਕਾ ਕਿ ਅਸੀਂ ਗਲਤ ਕੀ ਮੰਗ ਰਹੇ ਹਾਂ ਜੋ ਹਿਮਾਚਲ ਬਣਾ ਸਕਦਾ ਹੈ ਕਰਨਾਟਕ ਉੱਤਰਾਖੰਡ ਰਾਜਸਥਾਨ ਈਸਟਰਨ ਸਟੇਟ ਸਾਊਥ ਸਟੇਟ ਦਾਸੀ ਕਿਉਂ ਨਹੀਂ ਬਣਾ ਸਕਦੇ ਯਾਰ ਕੀ ਗਲਤ ਹੈ ਕਿ ਸਾਨੂੰ ਆਪ ਦੇ ਬੱਚਿਆਂ ਨੂੰ ਆਪ ਦੇ ਕੈਰੇਕਟਰ ਨੂੰ ਆਪ ਦੀ ਪੰਜਾਬੀ ਨੂੰ ਆਪ ਦੀ ਕੁਰਬਾਨੀ ਨੂੰ ਆਪ ਦੀਆਂ ਦਸਤਾਰਾਂ ਨੂੰ ਬਚਾਉਣ ਦਾ ਹੱਕ ਨਹੀਂ ਹੈ ਹੇ ਔਰ ਇਹ ਹੱਕ ਸਾਨੂੰ ਕੋਈ ਦੇਊਗਾ ਨਹੀਂ ਅਸੀਂ ਖੁਦ ਲਿਆ ਹੋਇਆ ਹੈ ਪਰ ਉਹਦੇ ਤੇ ਹੁਣ ਅਮਲ ਕਰਨਾ ਹੈ ਔਰ ਇੱਕ ਲਾਸਟ ਗੱਲ ਇਸ ਗੱਲ ਦੇ ਵਿੱਚ ਪੰਜਾਬ ਦਾ Hindu ਸਾਡੇ ਨਾਲ ਖੜਾ ਹੋਇਆ ਹੈ ਔਰ ਮੈਂ ਤੁਹਾਨੂੰ ਕਹਾਂ ਜੇ ਕਿਤੇ ਰੱਬ ਨਾ ਕਰੇ ਜੋ ਘਟਨਾ ਹਰਵੀਰ ਨਾਲ ਹੋਈ ਹੈ ਇੱਥੇ ਜੇ ਕਿਤੇ ਉਹ ਬਖਿੰਡਾ ਫਰੀਦਕੋਟ

ਔਰ ਸਾਡੇ ਨਾਲ ਲੱਗੇ ਹੋਏ ਨੇ ਅੱਜ ਤੋਂ ਨਹੀਂ ਜਦੋਂ ਤੋਂ ਅਸੀਂ ਇਹ ਮੂਵਮੈਂਟ ਚਲਾ ਰਹੇ ਹਾਂ ਇਹ ਮੂਵਮੈਂਟ ਪੰਜਾਬ ਦੀ ਹੈ ਪੰਜਾਬੀਅਤ ਦੀ ਹੈ ਔਰ ਮੈਂ ਅਗਲੀ ਗੱਲ ਔਰ ਲਾਸਟ ਗੱਲ ਜੋ ਬਰਬਜੀਤ ਉਹ ਰਾਣੇ ਕਹਿਆ ਸੀ ਜੇ ਇਹਨਾਂ ਨੇ ਇਸ ਤੋਂ ਅਗਲੀ ਲੜਾਈ ਸਾਡੇ ਤੇ ਥੱਪਣੀ ਹੈ ਤਾਂ ਇਹਨਾਂ ਨੂੰ ਥੋਪਣ ਦਿਓ ਇਹਨਾਂ ਨੂੰ ਥੋਪਣ ਦਿਓ ਆਪਾਂ ਨਹੀਂ ਚੁਆਇਸ ਕਰਨੀ ਇਹ ਥੋਪਣ ਆਪਾਂ ਉਹ ਗੱਲ ਕਰਨੀ ਹੈ ਜੋ ਸਵਿਧਾਨਕ ਧਾਇਰੇ ਚ ਹੈ ਔਰ ਉਹ ਮੰਗਨੇ ਜੋ ਬਾਕੀ ਸਟੇਟਾਂ ਮੰਗ ਚੁੱਕੀਆਂ ਪਾਰ ਤੁਸੀਂ ਔਰ ਕੈਮਰੇ ਆ ਰਹੀ ਜੋ ਸੁਣ ਰਹੇ ਆ ਇੱਕ ਤਾਇ ਕਰ ਲਿਓ ਜੇ ਕਿ ਪੰਜਾਬ ਦੇ ਨਾਲ ਕੌਣ ਹੈ ਤੇ ਪੰਜਾਬ ਵਿਰੋਧੀ ਕੌਣ ਹੈ ਐਟ ਲੀਸਟ ਪੰਜਾਬ ਦੇ ਵਿੱਚ ਆਪਾਂ ਉਹਨਾਂ ਬੰਦਿਆਂ ਨੂੰ ਅੱਗੇ ਲਿਆ ਸਕੀਏ ਔਰ ਉਹ ਬੰਦੇ رہنمائی کر کے پنجاب نو جا پنجاب بنا سکن جیدہ کا ساڑھے سڈے دے بزرگ پاکتر لے رہے جے. واہ گروہ جی کا خالصہ واہ گروہ جی